ਮੰਨੂ ਮਾਛੀ ਦਾ ਬੰਨ੍ਹ ਟੁੱਟਣ ਕਾਰਨ ਕਈ ਪਿੰਡ ਪ੍ਰਭਾਵਿਤ ਹੋਏ। ਫਿਰੋਜ਼ਪੁਰ ਏਰੀਏ ਦੇ ਪਿੰਡ ਕੁਝ ਕੁ ਹੋ ਗਏ, ਕੁਝ ਦਾਰੇਵਾਲ ਜਲੰਧਰ ਜ਼ਿਲ੍ਹੇ ਦੇ ਹੋ ਗਏ, ਕੁਝ ਕੁ sultanpurlodhi ਹਲਕੇ ਕਪੂਰਥਲੇ ਦੇ ਹੋ ਗਏ, ਜਿਸ ਦੇ ਨਾਲ ਕੁਝ ਕੁ ਤਰਨ ਤਾਰਨ ਦੇ ਵਿੱਚ ਇਹ ਸਾਰੇ ਇੱਥੇ ਇਕੱਠੇ ਇੱਕ ਪੋਰਟ ਬਣ ਜਾਂਦਾ, ਸਾਰੇ ਇਕੱਠੇ, ਜਦੋਂ ਕਿ ਇੱਕ ਆਰਜੀ ਬੰਨ੍ਹ ਟੁੱਟਣ ਨਾਲ ਚਾਰਾਂ ਜ਼ਿਲ੍ਹਿਆਂ ਦੀਆਂ ਫਸਲਾਂ ਖਤਮ ਹੁੰਦੀਆਂ ਨੇ। ਸਾਡੇ ਨਾਲ ਦਾਰੇਵਾਲ ਬਸਤੀ ਦੇ ਕ- ਕਿਸਾਨ ਨੇ, ਸਰਪੰਚ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੰਨ੍ਹ ਟੁੱਟ ਰਿਹਾ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਇਹਨਾਂ ਵੱਲੋਂ ਕੀਤੀ ਜਾ ਰਹੀ, ਪ੍ਰਸ਼ਾਸਨ ਵੱਲੋਂ ਹੈਲਪ ਕੀਤੀ ਜਾ ਰਹੀ ਜਾਂ ਕਿਸੇ ਹੋਰ ਸੰਸਥਾਵਾਂ ਵੱਲੋਂ ਕੀਤੀ ਜਾ ਰਹੀ ਜਾਂ ਆਪਣੇ ਵੱਲੋਂ ਕੀਤੀ ਜਾ ਰਹੀ ਜੀ?
ਨਹੀਂ ਜੀ, ਇਹਨੂੰ ਅੱਜ ਤੋਂ ਪੰਦਰਾਂ ਵੀਹ ਦਿਨ ਹੋ ਗਏ ਆ ਹੜ੍ਹ ਆਏ ਨੂੰ। ਘੁਆੜ ਸਾਹਿਬ ਬਚਿੱਤਰ ਸਿੰਘ ਤੋਂ ਬਿਨਾਂ ਕੋਈ ਬੰਦਾ ਨਹੀਂ ਵੜਿਆ। ਪੰਜ ਸੱਤ ਸੌ ਲੀਟਰ ਡੀਜ਼ਲ ਵੀ ਉਹਨਾਂ ਦਿੱਤਾ, ਮਿੱਟੀ ਦੀਆਂ ਟਰਾਲੀਆਂ ਵੀ ਉਹ ਦੇਂਦੇ ਆ, ਰਾਸ਼ਨ ਪਾਣੀ ਦਾ ਪ੍ਰਬੰਧ ਵੀ ਉਹ ਕਰਨ ਦੇ ਆ। ਤੀਜਾ ਉਹ ਘੁਆੜ ਸਾਹਿਬ ਦੇ ਪੁੱਤਰੇ ਆ ਜੀ, ਜਿਹੜਾ ਮੰਤਰੀ ਰਹੇ, ਸਾਬਕਾ ਮੰਤਰੀ, ਹਾਂਜੀ, ਅਕਾਲੀ ਦਲ ਦੇ।
ਕੌਣ ਆ ਬਚਿੱਤਰ ਸਿੰਘ ਕੁਹਾੜ? ਕੌਣ ਆ? ਅਕਾਲੀ ਦਲ ਦੇ।
ਉਹਨਾਂ ਤੋਂ ਬਿਨਾਂ ਹੋਰ ਬੰਦਾ ਕੋਈ ਇੱਥੇ ਵੜਿਆ ਹੀ ਨਹੀਂ ਗਾ ਜੀ। ਹੁਣ ਜਿੰਨਾ ਭਾਵੇਂ ਇੱਥੇ ਸਾਡੇ ਛੇ ਪਿੰਡ ਆ, ਛੇਆਂ ਚੋਂ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਲਓ, ਇੱਕ ਬੰਦਾ ਵੀ ਕਹਿ ਦੂਗਾ ਹੋਰ ਬੰਦਾ ਵੜਿਆ ਅਸੀਂ ਦੇਣਦਾਰ ਆ। ਸਿਰਫ ਕੁਹਾੜ, ਬਚਿੱਤਰ ਸਿੰਘ ਕੁਹਾੜ, ਕੋਈ ਦੂਜਾ ਬੰਦਾ ਨਹੀਂ ਆ। ਮਿੱਟੀ ਲਾ ਲਓ, ਬੋਰੀਆਂ ਲਾ ਲਓ, ਸਿਰਫ ਕੁਹਾੜ।
ਆਪਣੇ ਕੋਲੋਂ ਦੇ ਰਹੇ ਤੇਲ, ਮਿੱਟੀ ਜੋ
ਵੇਖੋ ਜੀ, ਆਪਣੇ ਕੋਲੋਂ, ਬਿਲਕੁਲ ਆਪਣੇ ਕੋਲੋਂ। ਹੋਰ ਵੀ ਸਾਨੂੰ ਕਹਿੰਦੇ ਜਿੰਨੀ ਲੋੜ ਆ, ਪੰਪ ਤੇ ਗੱਲ ਕਰਾਈ ਆ, ਹਜ਼ਾਰ ਲੀਟਰ ਲੈ ਆਓ, ਸੱਤ ਸੌ ਲੈ, ਜਿੰਨਾ ਕਹਿੰਦੇ ਲੱਗਦਾ ਓਨਾ ਹੀ ਲੈ ਆਓ।
ਉਹਨਾਂ ਅੱਗੇ ਵੀ ਦੱਸਤਾ ਜਿੰਨਾ ਲੋੜ ਤੇਲ ਲੈ ਕੇ ਆਓ।
ਹਾਂ,
ਕਿਹਨਾਂ ਨੇ ਕਿਹਾ ਜੀ?
ਕੁਹਾੜ ਸਾਹਿਬ ਉਹਨਾਂ ਨੇ ਤੇ ਅਕਾਲੀ ਦਲ ਵੱਲੋਂ ਆਏ ਆ, ਮੈਂ ਜਨਾ ਬਹੁਤ ਜ਼ਿਆਦਾ ਸੀ।
ਜਿੰਨਾ
ਚਲੋ ਅੱਜ ਕਾਂਗਰਸ ਵੱਲੋਂ ਵੀ ਆ ਗਏ ਆ, ਰਲ ਕੇ ਦੋਵੇਂ।
ਉਹ ਚਲੋ ਬਾਅਦ ਚ ਆਏ, ਬਾਅਦ ਚ
ਨਹੀਂ ਨਹੀਂ, ਇਹ ਨਹੀਂ ਚੀਜ਼, ਰਲ ਕੇ ਸਾਡੀਆਂ ਨੋਟਾਂ ਤੇ ਬੰਨ ਪੱਕਾ ਕਰ ਦੇਣ ਤੇ ਸਾਡਾ ਇਲਾਕਾ ਬਸੂ ਤੇ ਨਹੀਂ।
ਆਓ।
ਕੁਹਾੜ ਸਾਹਿਬ ਨੇ ਬਹੁਤ ਪੰਜ ਅਜੇ ਪੰਜਵਾਂ ਗੇੜਾ ਦਾ ਪੰਜ ਸੌ ਲੀਟਰ ਪਹਿਲਾਂ ਡੀਜ਼ਲ ਦਿੱਤਾ ਤੇ ਪੰਦਰਾਂ ਆਇਆ ਤੇ ਹੁਣ ਫੇਰ ਅੱਜ ਫੇਰ ਆ ਕੇ ਜਿੰਨਾ ਲੋੜ ਤੇਲ ਲਿਓ।
ਪੰਦਰਾਂ ਦਿਨ ਹੋ ਗਏ ਆ ਜੀ, ਪੰਦਰਾਂ ਦਿਨ ਤੇਲ ਲੈ।
ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਕਹਿ ਰਹੇ ਆ ਕਿ ਤੁਸੀਂ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਕਹਿ ਰਹੇ ਕਿ
ਸ਼੍ਰੋਮਣੀ ਕਮੇਟੀ, ਹਾਂ,
ਨਹੀਂ ਜੀ,
ਸ਼੍ਰੋਮਣੀ ਸਾਨੂੰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਖਣਾ ਪਏ,
ਹਾਂ ਵੀ ਉਹ ਮਦਦ ਕਰਨ?
ਹੋਰ
ਇਹਨਾਂ ਸਾਡੀ ਬਹੁਤ ਮੈਚ ਕੀਤੀ। ਆਹ ਸੜਕ ਟੁੱਟ ਗਈ, ਇਹਨਾਂ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਬਣਾ ਕੇ ਮੁਕੰਮਲ ਕਰਤੀ ਪਹਿਲਾਂ। ਉਦੋਂ ਬਾਅਦ ਸਰਕਾਰ ਫੇਰ ਆਈ ਕਾਂਗਰਸ ਦੀ, ਉਹਨਾਂ ਬਣਾਤੀ ਤੇ ਝਾੜੂ ਵਾਲੇ ਤੋਂ ਵੀ ਫੱਟੀ ਪੋਚ ਕੇ ਆਉਂਦੇ ਹੀ ਨਹੀਂ ਇੱਧਰ ਦਾ ਉਹਨਾਂ ਦਾ
ਵੇਖੋ ਜੀ, ਅੱਜ ਮੇਰੀ ਸੁਣੋ, ਪੰਦਰਾਂ ਦਿਨ ਹੋ ਗਏ ਆ ਕਰੀਬ। ਪੰਦਰਾਂ ਦਿਨਾਂ ਤੋਂ ਬਾਅਦ ਕੱਲੇ ਘੁਆੜ ਸਾਹਿਬ ਬਚਿੱਤਰ ਸਿੰਘ ਹੀ ਦਿਖੇ ਆ।
ਆਉਂਦੇ, ਹੋਰ ਨਹੀਂ ਆਉਂਦੇ।
ਆਪਦੇ ਕੋਲੋਂ ਖਰਚਾ ਕਰਕੇ ਤੇਲ ਲਾ ਕੇ, ਮਿੱਟੀ ਲਾ ਕੇ, ਤੀਜਾ ਬੰਦਾ ਵੜਿਆ ਹੀ ਕੋਈ ਨਹੀਂ ਉਹਨਾਂ ਤੋਂ ਬਿਨਾਂ। ਪੰਜ ਪਿੰਡਾਂ ਕੱਲੇ, ਇਹ ਨਹੀਂ ਕੱਲੇ ਮੇਰੇ ਕੋਲੋਂ ਪੁੱਛੋਗੇ, ਸਾਰੇ ਕੱਲੇ ਕੱਲੇ ਬੱਚੇ ਬੱਚੇ ਨੂੰ ਪੁੱਛ ਲਓ। ਜੇ ਇੱਕ ਬੰਦਾ ਵੀ ਕਹਿ ਦੇ ਵੀ ਘੁਆੜ ਸਾਹਿਬ ਤੋਂ ਬਿਨਾਂ ਕੋਈ ਵੜਿਆ, ਅਸੀਂ ਦੇਣਦਾਰ ਬੈਠੇ ਆ।
ਹਮ, ਇਹ ਗੱਲ ਕਰ ਰਹੇ ਨੇ ਬਚਿੱਤਰ ਸਿੰਘ ਘੁਆੜ, ਜੋ ਸ਼ਾਹਕੋਟ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਕਿ ਉਹਨਾਂ ਵੱਲੋਂ ਪੰਜ ਸੱਤ ਸੌ ਲੀਟਰ ਡੀਜ਼ਲ ਦਿੱਤਾ, ਮਿੱਟੀ ਦਿੱਤੀ ਗਈ ਆ ਤਾਂ ਕਿ ਇਹ ਕਿਸਾਨਾਂ ਦੀਆਂ ਫਸਲਾਂ ਬਚ ਸਕਣ, ਆਰਜੀ ਬੰਨ੍ਹ ਨਾ ਟੁੱਟੇ। ਪਰ ਉਸ ਦੇ ਬਾਵਜੂਦ ਵੀ ਮ- ਮੰਜੂ ਮੰਨੂ ਮਾਛੀ ਦੇ ਕੋਲੋਂ ਇਹ ਬੰਨ੍ਹ ਟੁੱਟਣ ਕਾਰਨ ਕਾਫੀ ਪਿੰਡਾਂ ਦੇ ਵਿੱਚ ਹੜ੍ਹ ਦੀ ਸਥਿਤੀ ਬਣ ਚੁੱਕੀ ਹੈ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.